ਸਰ, ਕੀ ਲੱਗਦਾ, ਕੀ ਰੀਜ਼ਨ ਹੈ ਜਿਸ ਕਰਕੇ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ?
ਕਾਨੂੰਨ ਆਇਆ ਜਿਹੜਾ ਮੋਦੀ ਦਾ ਨਵਾਂ ਕਾਲਾ ਕਾਨੂੰਨ ਹੈ ਡਰਾਈਵਰਾਂ ਲਈ, ਜੋ ਕਿ ਬਹੁਤ ਗਲਤ ਕਾਨੂੰਨ ਹੈ। ਉਹਦਾ ਕਰਕੇ ਸਾਰੇ ਪਾਸੇ ਸਟ੍ਰਾਈਕ ਹੈ, ਪੂਰੇ ਟਰਾਂਸਪੋਰਟਾਂ ਦੀ ਸਟ੍ਰਾਈਕ ਚੱਲ ਰਹੀ ਹੈ ਜੀ ਇਸ ਟਾਈਮ, ਤੇ ਲੋਕੀ ਪਰੇਸ਼ਾਨ ਨੇ ਇਹਦਾ ਵਿੱਚ।
ਇਹ ਕਾਲਾ ਕਾਨੂੰਨ ਕਿਸ ਤਰੀਕੇ ਦੇਖ ਰਹੇ ਹੋ? ਕਿਉਂਕਿ ਕਈ ਪਾਸੇ ਅਗਰ ਡਰਾਈਵਰ ਐਕਸੀਡੈਂਟ ਹੋ ਜਾਂਦਾ ਤਾਂ ਡਰਾਈਵਰ ਭੱਜ ਜਾਂਦੇ ਨੇ, ਉਹਦੇ ਵਿੱਚ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਦੇਖੋ, ਜੇ ਡਰਾਈਵਰ ਨਾ ਭੱਜੇ ਤੇ ਆਮ ਪਬਲਿਕ ਨੇ ਉਹਨਾਂ ਨੂੰ ਮਾਰ ਦੇਣਾ। ਡਰਾਈਵਰ ਦੋਨਾਂ ਪਾਸੇ ਮਰਦਾ। ਜੋ ਹਸਪੀਟਲ ਲੈ ਕੇ ਜਾਂਦਾ ਤਾਂ ਵੀ ਉਹਨੂੰ ਸਜ਼ਾ, ਜੇ ਨਹੀਂ ਲੈ ਕੇ ਜਾਂਦਾ ਤਾਂ ਵੀ ਉਹਨੂੰ ਸਜ਼ਾ। ਡਰਾਈਵਰ ਦੀ ਤਨਖਾਹ ਦਸ ਬਾਰਾਂ ਹਜ਼ਾਰ ਤਨਖਾਹ, ਘਰ ਚਲਾਊਗਾ, ਪਰ ਸੱਤ ਲੱਖ ਜੁਰਮਾਨਾ ਦਊਗਾ ਗੌਰਮੈਂਟ ਨੂੰ, ਦਸ ਸਾਲ ਦੀ ਸਜ਼ਾ। ਦਸ ਸਾਲ ਪਿੱਛੇ ਫੈਮਿਲੀ ਕਿਹਨੂੰ ਦੇਖਣੀ ਹੈ? ਬੱਚੇ ਤੋਂ ਕੌਣ ਦੇਖੂਗਾ? ਇਹ ਕਾਨੂੰਨ ਬਹੁਤ ਗਲਤ ਹੈ ਡਰਾਈਵਰਾਂ ਲਈ।
ਤਕਰੀਬਨ ਕਿੰਨੇ ਘੰਟੇ ਹੋ ਗਏ ਆ ਜਿਹੜਾ ਪੈਟਰੋਲ ਪੰਪ ਹੁਣ ਇਹ ਇਸ ਟਾਈਮ ਬੰਦ ਹੋਇਆ ਵਾ?
ਘੰਟੇ ਨਹੀਂ ਹੋ ਗਏ। ਸਾਡੇ ਕੋਲ ਡੀਜ਼ਲ ਸੀ, ਆਪਾਂ ਡੀਜ਼ਲ ਵੇਚ ਰਹੇ ਸੀ। ਪੈਟਰੋਲ ਸਾਡੇ ਕੋਲ ਤਿੰਨ ਦਿਨ ਹੋ ਗਏ, ਪੈਟਰੋਲ ਨਹੀਂ ਸਾਡੇ ਕੋਲ। ਤਿੰਨ ਦਿਨ ਅਸੀਂ ਪੈਟਰੋਲ ਨਹੀਂ ਵੇਚਿਆ ਇੱਕ ਵੀ ਲੀਟਰ। ਪੈਟਰੋਲ ਸਾਡੇ ਕੋਲ ਤਿੰਨ ਦਿਨਾਂ ਦਾ ਬੰਦ ਹੈ। ਸਾਡੇ ਕੋਲ ਡੀਜ਼ਲ ਸੀ, ਪਰ ਡੀਜ਼ਲ ਵੇਚ ਰਹੇ ਹਾਂ। ਡੀਜ਼ਲ ਸਾਡੇ ਕੋਲ ਖਤਮ ਹੋ ਗਿਆ, ਅਸੀਂ ਉਹ ਵੀ ਬੰਦ ਕਰਤਾ, ਹੁਣ ਐਮਰਜੈਂਸੀ ਰੱਖਿਆ ਬਸ।
ਕੀ ਕੀ ਲੱਗਦਾ ਕਿ ਸਰਕਾਰ ਨੂੰ ਕੀ ਅਪੀਲ ਕਰੋਗੇ? ਸਰਕਾਰ ਕਰਕੇ ਅਗਰ ਕਾਨੂੰਨ ਸਰਕਾਰ ਲਾਗੂ ਕਰ ਦਿੰਦੀ ਤਾਂ ਵੀ ਲੋਕਾਂ ਨੂੰ ਦਿੱਕਤ, ਨਹੀਂ ਕਰਦੀ ਤਾਂ ਵੀ ਲੋਕਾਂ ਨੂੰ ਦਿੱਕਤ।
ਦੇਖੋ, ਸਰਕਾਰ ਦੇ ਉੱਪਰ ਹੁਣ ਕਾਨੂੰਨ ਰੱਦ ਕਰਦੀ ਹੈ ਕਿ ਨਹੀਂ ਕਰਦੀ, ਉਹਨਾਂ ਦੇ ਉੱਪਰ ਹੈ। ਲੋਕ ਪਰੇਸ਼ਾਨ ਬਹੁਤ ਹੋ ਰਹੇ ਆ। ਆਲ ਓਵਰ ਇੰਡੀਆ, ਇੰਡੀਆ 'ਚ ਹੜਤਾਲ ਆ, ਕੱਲੀ ਪੰਜਾਬ 'ਚ ਨਹੀਂ ਹੜਤਾਲ, ਆਲ ਓਵਰ ਇੰਡੀਆ 'ਚ ਹੜਤਾਲ ਆ।
ਤਕਰੀਬਨ ਕਿੰਨੇ ਦਿਨ ਹੜਤਾਲ ਜਿਹੜਾ ਪੈਟਰੋਲ ਪੰਪ ਦਾ ਚੱਲੂਗਾ?
ਪੰਜ ਪੰਜ ਤਰੀਕ ਤੱਕ ਹੜਤਾਲ ਕਹੀ ਗਈ ਹੈ ਸਾਡੇ ਯੂਨੀਅਨ ਨੇ। ਪੰਜ ਤਰੀਕ ਤੱਕ ਦੇਖੋ, ਉਸ ਤੋਂ ਬਾਅਦ ਜੇ ਕਾਨੂੰਨ ਨਹੀਂ ਰੱਦ ਹੁੰਦੇ, ਉਸ ਤੋਂ ਬਾਅਦ ਅੱਗੇ ਪਤਾ ਨਹੀਂ ਹੋਰ ਚੱਲੂਗੀ ਕਿ ਨਹੀਂ ਚੱਲੂਗੀ। ਪੰਜ ਤਰੀਕ ਤੱਕ ਤਾਂ ਫਾਈਨਲ ਹੈਗੀ ਹੈਗੀ ਹੜਤਾਲ।
ਕੀ ਮੰਗਾਂ ਰੱਖਦੇ ਹੋ ਤੁਸੀਂ ਆਪਣੇ ਸਰਕਾਰ ਕੋਲ?
ਇਹੀ ਹੈ ਕਿ ਮੰਗ ਡਰਾਈਵਰਾਂ ਦਾ ਸੁਣਵਾਈ ਕੀਤੀ ਜਾਵੇ, ਕਿ ਕਾਨੂੰਨ ਰੱਦ ਕੀਤਾ ਜਾਵੇ, ਡਰਾਈਵਰ ਦੀ ਸੁਣਵਾਈ ਕੀਤੀ ਜਾਵੇ ਬਸ।